ਖਿੱਚੋ ਜੀ ਪਾਉਂਡਿੰਗ ਜੀ।
ਲੈ ਵੀਡੀਓ।
ਲਾਲ ਪੱਟਾ ਜੇਤੂ ਰਿਹਾ ਜੀ 36 ਨੰਬਰ ਦੇ ਵਿੱਚੋਂ ਕਾਕਾ ਗਰੇਵਾਲ ਇਕਬਾਲ ਧਾਲੀਵਾਲ ਦਾ ਕੁੱਤਾ ਰੀਕੋ ਖਲਨਾਇਕ ਚਿਤਰਾ ਜੇਤੂ ਰਿਹਾ। ਲਿਆਓ ਜੀ 37 ਨੰਬਰ 38 ਕਰੋ ਤਿਆਰ। ਪੀਤਾ ਹਵਾਰਾ ਹੰਟਰ ਬ੍ਰਦਰ ਗਰੁੱਪ ਦਾ ਕੁੱਤਾ ਗੇਮ ਟਾਈਮ ਚਿਤਰਾ ਪੱਟਾ ਲਾਲ ਮੁਕਾਬਲਾ ਟਾਈਗਰ ਗਰੁੱਪ ਦਾ ਕੁੱਤਾ ਹੈੱਡ ਸ਼ਾਟ ਕਾਲਾ ਚਿੱਟੇ ਪੱਟੇ 'ਚ। 39 ਨੰਬਰ ਬੌਬੀ ਸਿੱਧੂ ਮਨਜੋਤ ਢਿੱਲੋਂ ਦੀ ਕੁੱਤੀ ਕੋਇਲ ਚਿਤਰੀ ਪੱਟਾ ਲਾਲ ਮੁਕਾਬਲਾ ਨਿੰਦਰ ਬਟਾਲਾ ਫਾਸਟ ਗਰੁੱਪ ਕੈਨੇਡਾ ਦਾ ਕੁੱਤਾ ਬੈਡ ਬॉय ਚਿਤਰਾ ਇਹਦੇ ਚਿੱਟਾ ਪੱਟਾ ਹੋਊਗਾ। ਛੱਡੋ ਜੀ ਹੁਣ 37 ਨੰਬਰ W900 ਦੇ ਪੱਟਾ ਲਾਲ ਪਾਓ, ਹੁਕਮ ਸਾਵੇ ਦੇ ਚਿੱਟਾ ਪੱਟਾ ਪਾ ਕੇ ਲਿਆਓ ਜੀ ਸਟਾਰਟਿੰਗ ਪੁਆਇੰਟ ਤੇ।
ਬਹੁਤ ਬਹੁਤ ਧੰਨਵਾਦ ਕਰਦਾ ਜੀ ਸਰਪੰਚ ਮਲਕੀਤ ਸਿੰਘ ਜੀ ਧੂਰਕੋਟ, ਜਬਰ ਸਿੰਘ ਜੀ ਗਰੇਵਾਲ USA, Sukhwinder Singh ji Neetu Dhurkot, ਜਿਨ੍ਹਾਂ ਵੱਲੋਂ ਅੱਜ ਦੇ ਖੇਡ ਮੇਲੇ ਵਾਸਤੇ 21,000 ਦਾ ਵੱਡਾ ਸਹਿਯੋਗ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਪੰਚ ਮਲਕੀਤ ਸਿੰਘ ਜੀ ਧੂਰਕੋਟ, ਜਬਰ ਸਿੰਘ ਜੀ ਗਰੇਵਾਲ USA, Sukhwinder Singh ji Neetu Dhurkot.
ਹਾਂਜੀ, ਜਾਨਵਰ ਪਹੁੰਚ ਚੁੱਕੇ ਨੇ ਜੀ। ਛੱਡੋ W900 ਦੇ ਪੱਟਾ ਲਾਲ ਤੇ ਹੁਕਮ ਸਾਹਿਬ ਦੇ ਚਿੱਟਾ ਪੱਟਾ। ਚਿੱਟਾ ਪੱਟਾ ਜੇਤੂ ਹੈ ਜੀ ਅਰਸ਼ ਕਲੇਰ ਰਣਵੀਰ ਰੋਲੇ ਦਾ ਕੁੱਤਾ ਹੁਕਮ ਸਾਵਾ, ਇਹ 37 ਨੰਬਰ ਤੇ ਜੇਤੂ।
ਬਾਈ ਜੀ, ਲਾਈਵ ਵਾਲੇ ਮੇਰੇ ਕੋਲ ਆ ਕੇ ਜਾਓ ਜੀ, ਲਾਈਵ ਵਾਲੇ ਵੀਰ।
ਬਾਈ ਜੀ, ਲਾਈਟ ਸਰਵਿਸ ਵਾਲੇ ਵੀਰ, ਤੁਹਾਨੂੰ ਕਿੰਨੀ ਵਾਰ ਅਸੀਂ ਬੇਨਤੀ ਕਰਦੇ ਹਾਂ, ਲਾਈਟਾਂ ਬੰਦ ਕਰ ਦਿਓ ਜੀ, ਜਨਰੇਟਰ ਚੱਲੀ ਜਾਂਦਾ, ਵੇਸਟ ਹੁੰਦਾ ਸਾਰਾ ਕੁਝ। ਬਾਕੀ ਅੱਗੇ ਆਪਾਂ ਨੂੰ ਜ਼ਰੂਰਤ ਪਊਗੀ ਉਦੋਂ ਜ਼ਰੂਰ ਜਗਾਵਾਂਗੇ, ਲਾਈਟਾਂ ਬੰਦ ਕਰ ਦਿਓ ਵੀਰ।
ਆ ਆਪਣੇ ਗਵਾਂਢੀ ਬੰਦੇ ਬੈਠੇ ਕੁੱਲਡ ਤੋਂ।
ਹੌਲੀ ਹੌਲੀ ਪਤਾ ਲੱਗਦਾ।
ਹਾਂਜੀ, ਛੱਡੋ ਜੀ, ਗੇਮ ਟਾਈਮ ਚਿਤਰੇ ਦੇ ਪੱਟਾ ਲਾਲ ਤੇ ਹੈੱਡ ਸ਼ਾਟ ਦੇ ਚਿੱਟਾ ਪੱਟਾ ਹੋਊਗਾ ਜੀ।
ਹਾਂਜੀ, ਲਿਆਓ ਜੀ ਜਾਨਵਰ।
ਪੀਤਾ ਹਵਾਰਾ ਹੰਟਰ ਬ੍ਰਦਰ ਗਰੁੱਪ ਦਾ ਕੁੱਤਾ ਗੇਮ ਟਾਈਮ ਚਿੱਤਰਾ ਤੇ ਮੁਕਾਬਲਾ ਟਾਈਗਰ ਗਰੁੱਪ ਦਾ ਕੁੱਤਾ ਹੈੱਡ ਸ਼ਾਟ ਜੀ, ਇਸੇ ਸਾਲ ਦਾ ਇੰਪੋਰਟ ਜਾਨਵਰ ਆ ਇਹ। ਟਾਈਗਰ ਗਰੁੱਪ ਦਾ ਕੁੱਤਾ ਹੈੱਡ ਸ਼ਾਟ ਚਿੱਟਾ ਪੱਟਾ ਪਾ ਕੇ ਛੱਡ ਦਿਓ ਜੀ।